ਨੇ ਨਹੀਂ ਨਾ ਇਹ ਵਾਹ ਉਹ ਤੇ ਵੀ ਬੋੜੋ ਤੈਨੂੰ ਨਹੀਂ ਪਛਾਣ ਹੁਣ ਮੈਂ ਤੇ ਅੰਦਾਜ਼ੇ ਕਿਹਦਾ ਕੁੜੀ ਤੂੰ ਸੱਗੀ ਹੈ ਠੀਕ ਨਾ ਇਹ ਵੀ ਵੀਡੀਓ ਬਾਈ ਗਈ ਨਹੀਂ ਮੈਨੂੰ ਵਿਆਹ ਨਹੀਂ ਆਇਆ ਤਾ ਕੋਈ ਵੀ ਕਰਦੇ ਨਹੀਂ ਮੈਂ ਹਾਂ ਤੋ ਕਿ ਲੱਗਦਾ ਮੈਂ ਪ੍ਰੂਫ ਤੋਂ ਪਹਿਲਾਂ ਤੈਨੂੰ ਗੱਲ ਕਰੀ ਤੂ ਫਾਇਆ ਨਹੀਂ ਕੁੜੀ ਆ ਜਿਹੜੀ ਤੇਰੇ ਨਾਲ ਸੀ ਉਨਾ ਮਾੜੇ ਵੀ ਮੈਨੂੰ ਪਤਾ ਨਹੀਂ ਲੱਗਣਾ ਸਾਰਾ ਕੁਝ ਨੂੰ ਪ੍ਰੂਫ ਆ ਗਿਆ ਸਾਡੇ ਨਾਲ ਕਹਿਣ ਦੇ ਗੋਲੀ ਮਾਰਨ ਦੇ ਗੋਲ ਹੰਦ ਵੀ ਸੱਚੇ ਬੋਲ ਪਾ ਹਲੇ ਵੀ ਮੈਂ ਸਾਡੇ ਬੋਲ ਕਿੰਨਾ ਚਿਰ ਹੋ ਗਿਆ ਕੁੜੀ ਨੇ ਤਰ੍ਹਾਂ ਸਗਾ ਬੋਲੀ ਨਹੀਂ ਕੱਲ੍ਹ ਬਾਅਦ ਨੂੰ ਗੱਲਬਾਤ ਨੂੰ ਪੰਜ ਮਹੀਨਾ ਬੀਤ ਗਿਆ ਇਹਨੇ ਕਿਹਾ ਮਿਲਣਾ ਮੈਨੂੰ ਤੂੰ ਉੱਥੇ ਵੀ ਗਿਆ ਜਿੱਥੇ ਸੀ ਸਰ ਸਾਡੀ ਨਾ ਉੱਥੇ ਮੈਂ ਤੇ ਗਿਆ ਨਹੀਂ ਪੈਣੀ ਵੀ ਦੇਖਾ ਸਰ ਕਿੱਥੇ ਬੰਦਾ ਆ ਉਹ ਟੋਲੀ ਤੇ ਕੁੜੀ ਦੀ ਕੁੜੀ ਨੂੰ ਫੋਟੋ ਦਿਖਾ ਫੋਟੋ ਦਿਖਾ ਕਿਹੜੀ ਕੁੜੀ ਹੈ ਜੜੀ ਹੈ ਦੀ ਆਈ ਸੀ ਜਿਹੜੀ ਹਾਂ ਜਿਹੜੀ ਆਈ ਸੀ ਮੈਨੂੰ ਫੋਟੋ ਦਿਖਾ ਜਦੋਂ ਛੱਡੀ ਸੁੱਤੀ ਸੀ ਕੁੜੀ ਥੋੜੀ ਸੁੱਤੀ ਹੈਗੀ ਸੁੱਤੀ ਸੀ ਰੀਣ ਤਰਸਨੀ ਹੈ ਤੇ ਜੇ ਉਥੇ ਰਾਤ ਬਾਹਰ ਰਹਿ ਜਾਂਦੀ ਜੇ ਬਾਈ ਜਾਂ ਉਥੇ ਦੇਖਦਾ ਨਾ ਕੋਈ ਫੇ ਤੁਹਾਡੀ ਨਾਲ ਸਹੀ ਬਿਲਕੁਲ ਵੈਤੇ ਕੋਈ ਨਾ ਦੇਖਦਾ ਫੇ ਫੇ ਵਿਚਾਰੀ ਦੇ ਗਈ ਸੀ ਫੇ ਹੈ ਓਏ ਤੈਨੂੰ ਰੀਣ ਤਰਸਨੀ ਆਇਆ ਓਏ ਤੇ ਕੁਛ ਹੋ ਜਾਂਦਾ ਕੋਕਣ ਜੋ ਫੇ ਓਨੂੰ ਕੀ ਪਤਾ ਸੀ ਇੱਧਰ ਦੇ ਓਨੂੰ ਕੀ ਪਤਾ ਸੀ ਜੇ ਉਹਨੂੰ ਨਾ ਦੇਖਦਾ ਕੋਈ ਸੱਜੇ ਗਏ ਕੁੱਤੇ ਵੀ ਲੈ ਆਣੇ ਚੱਕੇ ਬੋਲ ਮੁਹਾਂ ਫੇ ਨੂੰ ਕੋਲੇ ਦੂਜਾ ਨਪਲਾਵਾ ਤੈਨੂੰ ਏਦਾਂ ਗੱਲਬਾਤ ਕੀਤੀ ਇੰਸਟਾਗ੍ਰਾਮ ਤੇ ਫੋਟੋਆਂ ਚਿੱਟੀਆਂ ਲਾ ਲਾ ਕੇ ਆ ਵੀ ਆ ਮੈਸੇਜ ਕੀਤਾ ਉਹਨੇ ਪਹਿਲਾਂ ਤੈਨੂੰ ਬਹੁਤ ਕੀਤਾ ਮੈਸੇਜ ਕਿੱਥੇ ਹੀ ਆਉ ਬੋਲ ਉਤਲੀ ਸੀ ਹਰਿਆਣੇ ਦੀ ਨਹੀਂ ਕਿਹਾ ਕਿ ਹਾਂ सिरसा ਹੈ ਵਾਸੀ ਉਹ ਅੱਗੇ ਕੁਛ ਨਹੀਂ ਦੱਸਿਆ ਕਿ ਪਿੰਡ ਕਿਹੜਾ ਕਿੱਥੇ ਆ ਕੁਝ ਵੀ ਕਿੰਨੇ ਦਿਨ ਖੇਹ ਖਾਧੀ ਉਸ ਤੋਂ ਬਾਅਦ ਕੁੜੀ ਛੱਡ ਕੇ ਕਿੱਥੇ ਰਹੀ ਇੱਕ ਰਾਤ ਨੂੰ ਘਰ ਰਹੀ ਹਾਂ ਫੇਰ ਫੇਰ ਚਲ ਗਈ ਕਿੰਨੇ ਵਾਰ ਆਪਣੇ ਘਰ ਵਾਲ ਨੂੰ ਫੋਨ ਕੀਤਾ ਕਰੇ ਹਾਂ ਆ ਗਿਆ ਜੁਲਾਨਾ ਕੌਣ ਘਰ ਵਾਲਾ ਘਰ ਵਾਲਾ ਆਇਆ ਨਹੀਂ ਦੱਲਿਆ ਮਨੇ ਦੇਖਿਆ ਭਾਈ ਉਹਨੇ ਕੀ ਕਹੇ ਦੀ ਕਹਿੰਦੇ ਮੇਰੇ ਘਰ ਵਾਲਾ ਉਹਨਾਂ ਕੋਲੋਂ ਜੱਲੀ ਆ ਕਹਿੰਦੇ ਤੂੰ ਇੱਥੇ ਰਹਿ ਤੂੰ ਕਿ ਇਦਾਂ ਕਿਹਾ ਇਹ ਤਰਸਨੀ ਆ ਤੇ ਰਾਮ ਵੀ ਨਹੀਂ ਆਇਆ ਤੈਨੂੰ ਇੱਧਰ ਬੋਲ ਰਾਮ ਵੀ ਨਹੀਂ ਆਇਆ ਤੈਨੂੰ ਤੈਨੂੰ ਕੀ ਲੱਗਦਾ ਵੀ ਤੈਨੂੰ ਨਾ ਲੱਗੂਗਾ ਤੂੰ ਸਾਨੂੰ ਹੈ ਬੋਲ ਇੱਧਰ ਤੈਨੂੰ ਕੀ ਲੱਗਦਾ ਤੂੰ ਲੱਭੂਗਾ ਨਹੀਂ ਸਾਨੂੰ ਫੇਰ ਫੇਰ ਚੱਲ ਬੱਡੇ ਜਿੱਥੇ ਮਰਜ਼ੀ ਲੁਕਾ ਕੇ ਖਿਦਾਬੀ ਲੈਣੇ ਆ ਆ ਤਾਂ ਫੇਰ ਤੇ ਤੂੰ ਕਿਦਾਂ ਕਿ ਤੂੰ ਕਿਦਾਂ ਕਹਤਾ ਵੀ ਮੈਂ ਉੱਥੇ ਲੁਕ ਜਾਊਂਗਾ ਇਦਾਂ ਛੱਡ ਕੇ ਗੁੜੀ ਨਹੀਂ ਹੁਣ ਬੋਲ ਕਿੱਥੋਂ ਆ ਰਹਿਣ ਵਾਲਾ ਤੂੰ ਭਾਈ ਜੁਪੀ ਤੋਂ ਆਇਆ ਭਾਈ ਪਿੱਛੋਂ ਪਿੱਛੋਂ ਜੁਪੀ ਤੋਂ ਇੱਥੇ ਕਿੰਨਾ ਚਿਰ ਕਰ ਰਹੇਂ ਤੂੰ ਭਾਈ ਕਾਫੀ ਟਾਂਗਾਂ ਇੱਥੇ ਚੱਲ ਮਾੜਾ ਤੈਨੂੰ ਰਹਿਣ ਤਰਸ ਨਹੀਂ ਆਈ ਤੈਨੂੰ ਉਹ ਕਰਨ ਲੱਗੇ ਕੰਮ ਬੋਲੇ ਕਰ ਹਾਂਜੀ ਭਾਜੀ ਜਦੋਂ ਕੁੜੀ ਤੈਨੂੰ ਛੋਟੀ ਜੀ ਹੋਏ ਜਦੋਂ ਤੂੰ ਹੱਥ 'ਚ ਫੜੀ ਸੀ ਤੇਰੀ ਗੱਲ ਨਾਲ ਇੱਥੇ ਲੱਗੀ ਸੀ ਹਾਂਜੀ ਹਾਂਜੀ ਤੈਨੂੰ ਇੰਨੀ ਠੰਡ ਦੇ ਵਿੱਚ ਰੱਖ ਦੇਣ ਸ਼ਰਮ ਨਹੀਂ ਆਈ ਤੈਨੂੰ ਕੀ ਭਾਜੀ ਵੀ ਜਿਉ ਮਰ ਗਈ ਤੇ ਓਏ ਇੱਥੇ ਉਹਨੂੰ ਤਾਂ ਚੱਲ ਨੂੰ ਸ਼ਰਮ ਨਹੀਂ ਆਈ ਜਿੰਨੇ ਜੰਮੀ ਤੈਨੂੰ ਤਾਂ ਮਾੜੀ ਮੋਟੀ ਇਨਸਾਨੀਅਤ ਤੁਹਾਡੇ ਵਿੱਚ ਨਹੀਂ ਨੀ ਇਨਸਾਨੀਅਤ ਹੈ ਨਹੀਂ ਓਏ ਇਧਰ ਬੋ ਤੁਹਾਡੇ ਵਿੱਚ ਨਹੀਂ ਨੀ ਇਨਸਾਨੀਅਤ ਹੈ ਨਹੀਂ ਬੋਲਦਾ ਨਹੀਂ ਓ ਤੇਰੇ ਵਿੱਚ ਨਹੀਂ ਨੀ ਇਨਸਾਨੀਅਤ ਹੈ ਨਹੀਂ ਤੁਹਾਡੇ ਜੀ ਕੋਈ ਹੈਗੀ ਆ ਹੈਗੀ ਕਿ ਕਿਦਾਂ ਹੈ ਬੋਲ ਇਧਰ ਬੋ ਤੇ ਫਿਰ ਕਿਉਂ ਛੱਡੀ ਕੁੜੀ ਹਾਜੀ ਉਹ ਕਹਿੰਦੀ ਹੈ ਕਹਿੰਦੀ ਛੱਡ ਦੇ ਤੈਨੂੰ ਹੂੰ ਬੋਲ ਕੀ ਕਹਿੰਦੀ ਹੋ ਕਹਿੰਦੀ ਇੱਥੇ ਛੱਡ ਦੇ ਇੱਥੇ ਛੱਡ ਦੇ ਸੋਏ ਲੱਗੇ ਇੱਥੇ ਹੂੰ ਅੱਛਾ ਇੱਥੇ ਛੱਡ ਦੇ ਤੇ ਜੇ ਉਹ ਰਾਤ ਨੂੰ ਹਨੇਰਾ ਹੋਇਆ ਸੀ ਹਾਂ ਜੀ ਹਾਂ ਜੀ ਰੱਬ ਨਾ ਕਰਦਾ ਉੱਥੇ ਇੱਕ ਬੰਦਾ ਚਲ ਗਿਆ ਜਿਉ ਉਹ ਨਾ ਜਾਂਦਾ ਫੇਰ ਫੇਰ ਕੁੜੀ ਚ ਕੁੱਤੇ ਵੀ ਨਹੀਂ ਚੱਕ ਲੈਣੇ ਸੀ ਹੈ ਫੇਰ ਖਤਮ ਹੋ ਜਾਣੀ ਸੀ ਫੇਰ ਦਿਲ ਰਹਿਮ ਹੈ ਨਹੀਂ ਕਰ ਦਿੱਚੋ ਹੈ ਕੀ ਹੈ ਨਹੀਂ ਹੈਗਾ ਭਾਈ ਕੀ ਹੈਗਾ ਰਹਿਮ ਹੈਗਾ ਪਾਜੀ ਤਰੇ ਮੈਂ ਕਿਹਾ ਤਰੀ ਕੁੜੀ ਛੱਡੀ ਨਹੀਂ ਕੀ ਜੇ ਜਾਨ ਉਹ ਜਿਹੜੀ ਨਾਲ ਸੀ ਉਹ ਸਹੀ ਨਹੀਂ ਸੀਗੀ ਮੇਨੂੰ ਪਸਾਰ ਤਾਂ ਆਪ ਵੀ ਨਿਕਲ ਗਈ ਤੇ ਉੱਪਰੋਂ ਨਿਆਲਾ ਰੱਖ ਕੇ ਕਹਿੰਦੀ ਕਿ ਹਾਂ ਕਿ ਤੂੰ ਹੀ ਫਸੂਗਾਣਾ ਜਣਾ ਤੈਨੂੰ ਦਲਿਆ ਤੂੰ ਆਪ ਨਾੜ ਰੱਖਿਆ ਤੇਰੇ ਕੋਲ ਧੱਕੇ ਨਾਲ ਰਖਾ ਗਈ ਤੇਰੇ ਕੋਲ ਮੈਂ ਕਿ ਮੇਤੋ ਰੱਖੂੰਦੀ ਕਹਿੰਦੀ ਫਲਾ ਮੈਂ ਰੱਖਾ ਮੇਰੇ ਗੋਦੀ ਲੈ ਕੇ ਆਪ ਰੱਖਿਆ ਹੁੰਦਾ ਗੋਦੀ ਫੜੀ ਤਾਂ ਤੂੰ ਸੀ ਫੜੀ ਮੈਂ ਸੀਗੀ ਹਾਂ ਜੇ ਰੱਖਣ ਲੱਗੇ ਮੇਤੋ ਨਹੀਂ ਰੱਖੂੰਦੀ ਹੂੰ ਤੂੰ ਨੇ ਕਿਹਾ ਕਿ ਹਾਂ ਮੈਨੂੰ ਫਲਾ ਵਿੱਚ ਚੱਕਿਆ ਤੇ ਮੈਂ ਰੱਖਿਆ ਵੀ ਰੱਬਾ ਮੇਰੀਆ ਹੋਏ ਕੀ ਹੈ ਗਈ ਸ਼ਰਮ ਹੁਣ ਹੁਣ ਮਾੜੀ-ਮੋਟੀ ਆਈ ਸ਼ਰਮ ਤੈਨੂੰ ਬੋਲ ਹਾਂਜੀ ਵੀ ਮਨਦਾ ਗਲਤੀ ਹੈ ਸਾਡੀ ਕੁੜੀ ਵੀ ਆ ਗਏ ਬੇਡ ਨੂੰ ਆ ਗਏ ਹਾਂਜੀ ਇਹਨੂੰ ਆ ਗਏ ਤਾਂ ਫੇਰ ਦੋ ਦਿਨ ਕਰ ਰਹੀ ਉਸ ਤੋਂ ਬਾਅਦ ਕਹਿੰਦੀ ਮੈਂ ਆਪਣੇ ਘਰ ਵਾਲਾ ਫੋਨ ਕਰਨਾ ਉਹ ਲੈਣਾ ਕਰੂੰਗਾ ਆਪ ਕੋ ਚਲ ਗਈ ਫੇਰ ਕਿੰਜ ਤੁਮ ਕੁੜੀ ਦਾ ਪੁੱਛਿਆ ਵੀ ਨਹੀਂ ਕਿੱਥੇ ਗਈ ਕੁੜੀ ਕਿੱਥੇ ਨਹੀਂ ਗਈ ਕੁਝ ਵੀ ਨਹੀਂ ਪੁੱਛਿਆ ਕੁਝ ਵੀ ਨਹੀਂ ਕੁਝ ਕਰਨੇ ਇੱਕ ਰਾਤ ਪਹਿਲਾਂ ਜਿਲੰਦਰ ਰੱਖੀ ਕੁੜੀ ਹਾਂਜੀ ਜਿਲੰਦਰ ਉੱਥੇ ਭੁੱਖੀ ਤੇ ਆਈ ਕੁੜੀ ਦਾ ਮਾਮਾ ਦੁੱਧ ਹੀ ਪੀ ਜਾਂਦੀ ਸੀ ਕਿਦਾਂ ਰੱਖੀ ਭੁੱਖੀ ਤੇ ਆਈ ਨੂੰ ਬੋਲ ਇਹਨੂੰ ਦੁੱਧ ਤੇ ਆਈ ਛੱਡੀ ਉਹਨੂੰ ਕੋਈ ਦੁੱਧ ਦਾ ਨਹੀਂ ਵੀ ਕਹਿੰਨੇ ਪਲਾਉਣਾ ਕਹਿੰਨੇ ਕੀ ਕਰਨਾ ਉਹ ਹਰਿਆਣੇ ਦੀ ਕਿਹਨਾ ਝੂਆ ਕੁੜੀ ਫੋਨ ਹੀ ਪਤਾ ਪਈ ਇਹਦਾ ਮੈਨੂੰ ਪਤਾ ਕੀ ਕਹਿੰਦੀ ਚੌਧਰੀ ਆ ਕਹਿੰਦੀ ਚੌਧਰੀ ਨਾਲ ਗੋੜੀ ਆ ਨਾ ਫਿਰਿੱਦਾ ਕਿਉਂ ਨਾ ਹੂੰ ਕਿੱਦਾਂ ਤੇਨਾਂ ਗੱਲਬਾਤ ਕਿੰਨਾ ਚਿਰ ਹੋ ਗਿਆ ਤੇਨਾਂ ਗੱਲਬਾਤ ਹੋਈ ਨੂੰ ਇੰਸਟਾਗ੍ਰਾਮ ਤੇ ਗੱਲਬਾਤ ਹੋਈ ਸੀਗੀ ਹੂੰ ਦੋ ਦਿਨ ਮਹੀਨੇ ਗੱਲ ਰਹੀ ਉਸ ਤੋਂ ਬਾਅਦ ਕਹਿੰਦੀ ਮੈਂ ਤੈਨੂੰ ਦੇਖਣਾ ਮਿਲਣਾ ਹੂੰ ਤੇ ਮੈਂ ਕਿਹਾ ਠੀਕ ਆ ਨਾਲ ਹੀ ਕੁੜੀ ਲਈ ਕੁੜੀ ਨਾਲ ਲੈ ਕੇ ਆਈ ਹੂੰ ਆ ਜਾ ਬਾਅਦ ਵਿੱਚ ਮੈਂ ਚੱਲ ਜਾ ਹੂੰ ਕਿੰਨੇ ਮੈਂ ਜਾਂ ਮੈਂ ਤੇਰੇ ਖੋਲ ਨਾਲ ਕਹਿੰਦੀ ਹੂੰ ਮੰਦਾ ਕਿ ਹਮੇ ਤਾਂ ਗਲਤੀ ਹੋ ਗਈ ਬਹੁਤ ਵੱਡੀ ਗਲਤੀ ਹੋਈ ਆ ਗਲਤੀ ਜਿਹੜੀ ਕੁੜੀ ਦੀ ਹਾਂਜੀ ਗਲਤੀ ਹੋ ਗਈ ਮੇਤੋ ਬੱਸ ਹੂੰ ਸ਼ਰਮ ਤਾਂ ਨਹੀਂ ਆਉਂਦੀ ਕੁੜੀ ਹੂੰ ਆਉਂਦੀ ਮਾੜਾ ਮੋਟਾ ਵੀ ਜੀ ਦਿਲ ਹੈਗਾ ਅੰਦਰ ਧੜਕਦਾ ਦਿਲ ਹੈਗਾ ਤੈਨੂੰ ਮਾੜੀ ਮੋਟੀ ਵੀ ਹੈਗੀ ਦਿਲੋਂ ਸ਼ਰਮ ਹੈਗੀ ਤੈਨੂੰ ਕੋ ਨਹੀਂ ਹਾਂਜੀ ਭਾਈ ਜੀ ਪਰਚਾ ਕਰਾਉਣਾ ਤੇਰੇ ਤੇ ਤੂੰ ਦੇਖਤਾ ਜੇ ਬਣਦਾ ਤੇਰਾ ਦੇ ਨਿੱਤ ਤਰ੍ਹਾਂ ਕੀ ਪਰਚਾ ਕਰਾਉਣਾ ਤੇਰੇ ਤੇ ਹੂੰ ਨਹੀਂ ਬਈ ਇਦਾਂ ਕਰੋ ਕੀ ਨਹੀਂ ਇਦਾਂ ਕਰੋ ਅੱਛਾ ਕੁੜੀ ਮਰ ਜਾਂਦੀ ਫੇ ਬੋਲ ਮਰ ਜਾਂਦੀ ਫੇਰ ਤੁਹਾਡੀਆਂ ਸਹੀ ਬਾਈ ਤੇ ਫੇ ਉਹ ਤਾਂ ਕੌਣ ਦੇਣਦਾਰ ਸੀ ਫੇ ਤੂੰ ਬਚੀ ਜਾਣਾ ਸੀ ਬਾਹਰ ਆ ਕੇ ਕੁੜੀ ਇੱਕ ਦੱਕ ਤੋਂ ਹੀ ਅੰਨੇ ਹੋ ਗਏ ਤੇ ਇਹ ਦੋਨੇ ਜਾਣੇ ਓਏ ਬੋਲ ਹਾਂ ਹੁਣ ਅਗਲ ਹੈਗੀ ਤਕਾਨੇ ਕਿ ਨਹੀਂ ਹੈਗੀ ਤੇ ਹੈ ਆਦੀ ਸੰਗਤ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਕਾਫੀ ਦਿਨਾਂ ਤੋਂ ਸਾਨੂੰ ਤਲਾਸ਼ ਸੀ ਜਿਹੜੀ ਇੱਕ ਵੀਡੀਓ ਅਸੀਂ ਆਪਣੇ ਪੇਜ ਦੇ ਉੱਪਰ ਪਾਈ ਸੀ ਕਿ ਛੁੱਟੀ ਜਿੰਦ ਜਿਹੜੀ ਉਹਨੂੰ ਛੱਡ ਕੇ ਦੋ ਬੰਦੇ ਜਾ ਰਹੇ ਸੀ ਇੱਕ ਜਨਾਨੀ ਇੱਕ ਬੰਦਾ ਤੇ ਸਾਰਿਆਂ ਦਾ ਸਵਾਲ ਸੀ ਇਹ ਕੌਣ ਆ ਕਿੱਥੋਂ ਦੇ ਰਹਿਣ ਵਾਲੇ ਆ ਉਹਦੇ ਅਸਲੀ ਮਾਪੇ ਆ ਕੌਣ ਆ ਕਿਹਨੇ ਛੱਡੀ ਹੋਗੀ ਤੇ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ ਆਹ ਉਹ ਇਨਸਾਨ ਆ ਜਿੰਨੇ ਉਹ ਕੁੜੀ ਛੱਡੀ ਉਹ ਜਨਾਨੀ ਦੇ ਨਾਲ ਸੀ ਜਨਾਨੀ ਸਿਰਸੇ ਤੋਂ ਸੀ ਇਨਸਟਾਗ੍ਰਾਮ ਤੇ ਆ ਆ ਸ਼ਕਲ ਦੇਖ ਲੋ ਇਹਦੀ ਜਿਹੜੇ ਫਿਲਟਰ ਲਾ ਲਾ ਫੋਟੋਆਂ ਪਾ ਕੇ ਚਿੱਟੀਆਂ ਕਰ ਕਰ ਪਾ ਦੇ ਉੱਥੋਂ ਜਿਹੜੀਆਂ ਆ ਜਾਂਦੀਆਂ ਕਈ ਵਾਰੀ ਵੀ ਪਤਾ ਨਹੀਂ ਇਹ ਕਿੰਨਾ ਕੀ ਹੈਗਾ ਇਹਦੇ ਪੱਲੇ ਜੋ ਦਿਖਾਣ ਦਿੱਤੀ ਸ਼ੌਹਰਤ ਗੱਡੀਆਂ ਬਗਾਨੀਆਂ ਮੋਟਰਸਾਈਕਲ ਬਗਾਨੇ ਤੇ ਇਹ ਆ ਨਿਕਲੇ ਜਨੌਰਦਿਆ ਇਹ ਪੁਰਾਣਾ ਜੁਪੀ ਤੋਂ ਆ ਆ ਗਈ ਨਾ ਗੱਲ ਉੱਥੇ ਪ੍ਰਵਾਸੀਆਂ ਦੀ ਦੋ ਬੱਚੇ ਸਾਡੇ ਪ ਮਾਰਦੇ ਤੇ ਮਹਾਲੀ ਉੱਥੇ ਅ ਧਰਨਾ ਲਾ ਕੇ ਉੱਥੋਂ ਜਿਹੜਾ ਅਨਸਾਫ਼ ਨੂੰ ਬੱਚਿਆਂ ਨੂੰ ਦਬਾਇਆ ਗਿਆ ਕੱਲ ਇੱਕ ਬੱਚਾ ਪੂਰਾ ਹੋ ਗਿਆ ਕਿੰਨੀਆਂ ਘਟਨਾਵਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਅਸੀਂ ਸਾਡੀ ਪੰਜਾਬ ਦੀ ਧੀ ਨੂੰ ਛੇੜ ਕੇ ਲੰਘਿਆ ਉਹ ਵੀ ਪਰਵਾਸੀ ਉਹ ਵੀ ਫੜ ਕੇ ਮਾਫੀ ਮੰਗਾਈ ਅਸੀਂ ਇੱਕ ਹੁਣ ਜਿਹੜਾ ਸਾਡਾ ਵੀ ਮਨ ਕਹਿੰਦਾ ਸੀ ਵੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਇਦਾਂ ਦਾ ਹੋਊਗਾ ਕਿ ਇੰਨਾ ਨਰਦਈ ਕੋਈ ਨਹੀਂ ਹੋ ਸਕਦਾ ਕੋਈ ਵੀ ਮਤਲਬ ਛੋਟੀ ਜਾਨ ਇੱਕ ਜਦੋਂ ਛੱਡ ਕੇ ਨਿਕਲਿਆ ਉਹ ਕਿੱਦਾਂ ਉਹਦੇ ਕਾਲਜ 'ਚ ਉਹਦੇ ਦਿਲ ਨਾ ਹੋਊਗਾ ਉਹ ਬੰਦੇ ਦਾ ਅਸੀਂ ਜਿੰਨੇ ਮਰਜੀ ਅਸੀਂ ਸਭ ਕੁਝ ਕਰਨਾ ਪਰ ਐਡਾ ਨਹੀਂ ਵੀ ਬੱਚਿਆਂ ਦੇ ਉੱਪਰ ਰਹਿਮ ਬੰਦਾ ਕਰਨਾ ਬੰਦਾ 100 ਵਾਰ ਸੋਚਦਾ ਇਹ ਚ ਕੰਮ ਕਰਨ ਤੇ ਆ ਬੰਦਾ ਨਿਕਲਿਆ ਆ ਜਿਹੜਾ ਇੰਨੇ ਛੱਡੀ ਆ ਉਹ ਬੱਚੀ ਛੁੱਟ ਬੋਲ ਕੀ ਸਹੀ ਆ ਛੱਡੀ ਛੱਡੀ ਯਾਰ ਹਾਂਜੀ ਉਹ ਕਿੱਥੇ ਚੋਵਲ ਹੁਣ ਉਹ ਭਾਜੀ ਪਤਾ ਨਹੀਂ ਕਿੱਥੇ ਚਲ ਗਿਆ ਤੈਨੂੰ ਬੋਲ ਨਹੀਂ ਤੈਨੂੰ ਪਤਾ ਤੈਨੂੰ ਇਹ ਇਹ ਬੰਦਿਆਂ ਨੇ ਦੋਨਾਂ ਨੇ ਉਹ ਕੁੜੀ ਛੋਟੀ ਜਾਨ ਜਿਹੜੀ ਇੱਕ ਲਵਾਰ ਮੈਂ ਜੇ ਨਹੀਂ ਕਿਤੇ ਵੀਡੀਓ ਨਾ ਦੇਖੀ ਹੋਗੀ ਉਹ ਦੇਖਿਓ ਕਿਵੇਂ ਇੱਕ ਬੈਂਚ ਦੇ ਉੱਪਰ ਉਹ ਬੱਚੀ ਛੱਡ ਕੇ ਤਾਂ ਰਾਤ ਨੂੰ ਨਿਕਲ ਜਾਂਦੇ ਆ ਇਹੋ ਬੰਦੇ ਇਹਨਾਂ ਤੇ ਹੁਣ ਕਾਨੂੰਨੀ ਕਾਰਵਾਈ ਪੂਰੀ ਇਹਨੂੰ ਚੱਕ ਕੇ ਥਾਣੇ ਦਮਾਂਗੇ ਇੱਥੇ ਜੋ ਪਰਚਾ ਪ੍ਰਸ਼ਾਸਨ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਇਸ ਇਨਸਾਨ ਤੇ ਕੀਤੀ ਜਾਵੇ ਤਾਂ ਜੋ ਅੱਗੇ ਆਉਣ ਵਾਲੇ ਸਬਕ ਸਿੱਖਿਆ ਜਾਵੇ ਸਿਖਾਲਿਆ ਜਾਵੇ ਵੀ ਇਹਨਾਂ ਜੇ ਕੋ ਇਹੋ ਜਿਹਾ ਕੰਮ ਕਰੂਗਾ ਤੇ ਉਹਨਾਂ ਨੂੰ ਆਹ ਸਜ਼ਾ ਮਿਲੂ ਉਸ ਔਰਤ ਤੇ ਵੀ ਤਾਂ ਇਹ ਜਿਹੜਾ ਜੇ ਉਹ ਆ ਜੇ ਉੱਥੋਂ ਮੈਂ ਉਹ ਤੈਨੂੰ ਬਾਰ-ਬਾਰ ਮੈਂ ਤੈਨੂੰ ਅੱਗੇ ਵੀ ਪੁੱਛਿਆ 22 ਚਾਂਸ 9 8 ਸਾਢੇ 8 ਦਾ ਟਾਈਮ ਸੀ ਉਸ ਤੋਂ ਬਾਅਦ ਕਿਸੇ ਨੇ ਨਹੀਂ ਸੀ ਜਾਣ ਉੱਥੇ ਇੱਕ ਬੰਦਾ ਚਲ ਗਿਆ ਤੇ ਜੇ ਉਹ ਬਾਈ ਜਹ ਨਾ ਜਾਂਦਾ ਬਾਅਦ ਚ ਫੇਤੀ ਬਣਦਾ ਕੋੜੇ ਮਰਚਾਂ ਨਹੀਂ ਹੈ ਮਰਜਾ ਨਹੀਂ ਸੀ ਓਏ ਤੇ ਤੈਨੂੰ ਸ਼ਰਮ ਹੈ ਬੋਲ ਤੈਨੂੰ ਸ਼ਰਮ ਕੁੱਤੇ ਦੀਏ ਪੁੱਛੇ ਤਕ ਦੇਈ ਜਾਂਦਾ ਕਿਸੇ ਨੂੰ ਕਿਸੇ ਨੂੰ ਦੇਣ ਦਾ ਤੈਨੂੰ ਪਤਾ ਕਿੰਨੀ ਦੁਨੀਆ ਫੋਨ ਕਰ ਰਹੀ ਸਨ ਆ ਚਾਰ ਦਿਨ ਹੋ ਚੁੱਕੇ ਸਾਡਾ ਲੋਕਾਂ ਨੇ ਫੋਨ ਕਰ ਕਰ ਕੀਤਾ ਪਿਆ ਵੀ ਸਾਨੂੰ ਬਚੀ ਦੋ ਤੇ ਪੇ ਦਿਆ ਪੁੱਤਾ ਕਿਸੇ ਨੂੰ ਦੇ ਦਿੰਦੇ ਬੱਚੇ ਹੈਂ ਮੇਰੇ ਕੋਲ ਆ ਜਾਂਦਾ ਚਬਲਾ ਕੋਈ ਸਮਝਦਾ ਪਤਾ ਹੀ ਲੱਗਣਾ ਓਏ ਹੈਂ ਇਹ ਆ ਜੀ ਕੁੱਤਾ ਇਨਸਾਨ ਜਿਹੜਾ ਉਹਦੇ ਔਰਤ ਦੇ ਨਾਲ ਦੋਨਾਂ ਨੇ ਉਹਦੇ ਨਾਲ ਉੱਥੋਂ ਸਿਰਸੇ ਤੋਂ ਇਹਨੇ ਸੱਦ ਲਈ ਜਲੰਧਰ ਕਿੰਨੇ ਦਿਨ ਰਏ ਇੱਕ ਦਿਨ ਰਏ ਇੱਕ ਦਿਨ ਜਲੰਧਰ ਰਏ ਉਤੋਂ ਬਾਅਦ ਇਹ ਦਸੂਏ ਆ ਜਾਂਦੇ ਆ ਦਸੂਏ ਮੈਡੀਕਲ ਸਟੋਰ ਤੋਂ ਉੱਥੋਂ ਲੈ ਕੇ ਖੇਹ ਸਭਾ ਉੱਥੇ ਬੱਚੀ ਛੋਟੀ ਛੱਡ ਕੇ ਤੇ ਦੌੜ ਜਾਂਦੇ ਆ ਵੀ ਬੱਚੀ ਆਉਣਾ ਨਹੀਂ ਸੀ ਮੁੜ ਕੇ ਬੱਚੇ ਛੱਡ ਦਿੱਤੀ ਵੀ ਕੋਈ ਲੈ ਜਾਊ ਇਹਨੂੰ ਹਨਾ ਤੂੰ ਕਿਹਾ ਸੀ ਉਹਨੂੰ ਮੈਂ ਰੱਖਣੀ ਨਹੀਂ ਇਹ ਕਹੇ ਸੀ ਉਹਨੂੰ ਕੁੜੀ ਨੂੰ ਕੁੜੀ ਨੂੰ ਤੂੰ ਕਿਹਾ ਮੈਂ ਰੱਖਣੀ ਨਹੀਂ ਮੈਂ ਕਿਹਾ ਮੇਰੇ ਘਰ ਨਾਲ ਆ ਮੈਂ ਕਰਦੇ ਨੇ ਬੋਲਣਾ ਤਾਂ ਠੀਕ ਆ ਮੈਂ ਤੇ ਜ ਆਪਣੇ ਘਰ ਸੀ ਇਹ ਗੱਲ ਆ ਮੈਂ ਜਿਆਣਾ ਨਾਲ ਹੂੰ ਕਹਿੰਦੀ ਮੈਂ ਜਿਆਣਾ ਛੱਡ ਦਿੰਦੀ ਆ ਅੱਛਾ ਕਹਿੰਦੀ ਮੈਂ ਕਹਿੰਨ ਆਪਣੇ ਘਰ ਵੱਲ ਚੱਲ ਜਾ ਕਿਹਾ ਸੀ ਕਹਿੰਦਾ ਜੇ ਕਿਨਾਂ ਕੁੜੀ ਨੇ ਜਦ ਮਿਲੂਗੀ ਨਾ ਉਹ ਕੋਈ ਪੁੱਛੇਗਾ ਕਿ ਇਹ ਗੱਲ ਮੈਂ ਕਹੀਏ ਨਹੀਂ ਕਹੀਆ ਹੂੰ ਤੇ ਉਹਨੂੰ ਕਿਹਾ ਮੈਂ ਚੱਲ ਜਾ ਕੋ ਆਪਣੇ ਘਰ ਤੇ ਘਰ ਦੇ ਕੋਈ ਹੋਣੇ ਆ ਇਹਦਾ ਉਹਨਾਂ ਨੇ ਕਿ ਤੂੰ ਇੱਕ ਵਿਆਹ ਦਿਵਾਉਣੇ ਆਈ ਆ ਕਿ ਤੂੰ ਵਿਆਹ ਦੇਖਣ ਚੱਲਨੀ ਆ ਕਹਿੰਦਾ ਕਿ ਤੂੰ ਮੇਰੇ ਕੋਲ ਆਈ ਚੱਲ ਜਾ ਆਪਣੇ ਘਰ ਕਹਿੰਦੀ ਨਹੀਂ ਮੈਂ ਜਾਣਾ ਹੋਣਾ ਕਹਿੰਦਾ ਮੈਂ ਤੇਰੇ ਕੋਲ ਰਹਿਣਾ ਮੈਂ ਕਿੰਨੇ ਕੱਲ ਅੰਦਰ ਬੰਨ੍ਹ ਦੇਣਾ ਮੈਂ ਕਿ ਤੂੰ ਚੱਲ ਜਾ ਕਹਿੰਦੇ ਮੈਂ ਕੁੜੀ ਛੱਡ ਦਿੰਨੀ ਮੈਂ ਕਿਤੇ ਦਿਮਾਗ ਸਹੀ ਆ ਮੈਂ ਚੱਲ ਜਾ ਕਰ ਲੂੰ ਕਹਿੰਦੇ ਨਹੀਂ ਕਹਿੰਦੇ ਰਾਣਾ ਤੇ ਨਾਲ ਮੈਂ ਕਿ ਠੀਕ ਆ ਫਿਰ ਤੇ ਮੈਂ ਕੁੜੀ ਕਹਿੰਦੇ ਕੁੜੀ ਕਿਸੇ ਦੇ ਦੇ ਦਿੰਦੇ ਪਹਿਲਾਂ ਦਾ ਕਿਆ ਹੂੰ ਤੇ ਉਸ ਤੋਂ ਬਾਅਦ ਕਹਿੰਦੇ ਵੀ ਛੱਡ ਦਿੰਦੇ ਕੁੜੀ ਨੂੰ ਕੋਈ ਲੈ ਜਾਊਗਾ ਕਹਿੰਦੇ ਕੋਈ ਫੜੀ ਤਾ ਤੂੰ ਸੀ ਫੜੀ ਭਾਜੀ ਮੈਂ ਸੀਗੀ ਹੂੰ ਤੇ ਜਿਹੜੇ ਰੱਖੀ ਉਹਨੇ ਫੜ ਲਈ ਮੇਰੇ ਕੋਲ ਹੂੰ ਕਹਿੰਦੇ ਆ ਕੁੜੀ ਚੱਕਲਾ ਮੈਂ ਨਹੀਂ ਚਾਹਤੀ ਉਹਨਾਂ ਦਾ ਜੁੱਤੀਆਂ ਮਰੋ ਤੂੰ ਆਪ ਰੱਖੀ ਆ ਵਿੱਚ ਫੋਟ ਸੀਸੀਟੀਵੀ ਚ ਆਉਂ ਡਈ ਹੂ ਤੂੰ ਰੱਖੀ ਮੰਨ ਜਾ ਮੈਂ ਦਿਖਾਣਾ ਵੀਡੀਓ ਤੂੰ ਰੱਖੀ ਫੜ ਕੇ ਉੱਥੇ ਵੇਚ ਤੂੰ ਫਿਲਟਰ ਵੀ ਝੂਠ ਬੋਲਦਾ ਇੰਨੀ ਕੁਛ ਹੋਣ ਤੋਂ ਬਾਅਦ ਇੱਧਰ ਵੀ ਝੂਠ ਬੋਲਦਾ ਦਿਖਾਣਾ ਵੀਡੀਓ ਤੂੰ ਰੱਖੀ ਬੂੜ ਕੁੜੀ ਜਾ ਕੇ ਤੇ ਮੈਰ ਕੀ ਭਾਈ ਠੀਕ ਆ ਗਿਆ ਨਾ ਟਿਕਾਣੇ ਤੂੰ ਹਜੇ ਤੱਕ ਵੀ ਝੂਠ ਬੋਲਦਾ ਏਨੀ ਸ਼ਰਮ ਨਾ ਆਈ ਤੈਨੂੰ ਨਰਦਈ ਬੰਦਾ ਤੂੰ ਤੁਹਾਡੇ ਵਰਗਿਆਂ ਨੇ ਸਾਰਿਆਂ ਤੇ ਕਲੰਕਾਂ ਤੁਸੀਂ ਆ ਲੋ ਤੇਰੀ ਗਲਤੀ ਨਾਲ ਸਾਰੇ ਹੀ ਕਲੰਕਤ ਹੁੰਦੇ ਆ ਸਮਝ ਗਿਆ ਗੱਲ ਔਰ ਕਿੰਨਿਆਂ ਤੇ ਉਂਗਲ ਉਠਣੀਆਂ ਵੀ ਆਹ ਬੰਦਾ ਸੀ ਉਹ ਜਿੰਨੇ ਕੁੜੀ ਰੱਖੀ ਇਹ ਬੰਦਾ ਸੀ ਆਹ ਕਲੰਕ ਜਿਹੜੇ ਸਾਡੇ ਮੱਥੇ ਤੇ ਮੜੇ ਗਏ ਇਸ ਬੰਦੇ ਨੇ ਕੁੜੀ ਰੱਖੀ ਉਹਨੂੰ ਕਿਹਾ ਹੋਊਗਾ ਮੈਂ ਨਹੀਂ ਰੱਖ ਮੈਂ ਨਹੀਂ ਰੱਖਣਾ ਤੈਨੂੰ ਉਹ ਕੁੜੀ ਨਾਲ ਲੈ ਕੇ ਆ ਗਈ ਉੱਥੇ ਇਹਨੇ ਕਿਹਾ ਹੋਊਗਾ ਮੈਂ ਨਹੀਂ ਕੁੜੀ ਰੱਖਣੀ ਇੱਥੇ ਚਾਕੇ ਉਹਨੇ ਕਹਿਤਾ ਇੱਥੇ ਰੱਖ ਦੇ ਦੋਨਾਂ ਜਾਣਿਆਂ ਨੇ ਕੁੜੀ ਵੇਚ ਤੇ ਰੱਖ ਕੇ ਬਿਸ਼ਰਮੀ ਦੀ ਹਾਲਤ ਵਿੱਚ ਦੋਨੇ ਜਾਣੇ ਉੱਥੋਂ ਨਿਕਲ ਜਾਂਦੇ ਇਹ ਆ ਬੰਦੇ ਦੋਨੇ ਅੱਜ ਫੜ ਲਿਆ ਗਿਆ ਹੁਣ ਹੁਣ ਜਾ ਕੇ ਇਹਨੂੰ ਵੀ ਥਾਣੇ ਦਵਾਗੇ ਤੇ ਪਰਚਾ ਕਾਨੂੰਨੀ ਕਰਵੀ ਜੋ ਇੱਥੇ ਹੋ ਗਈ ਸਖਤ ਤੋਂ ਸਖਤ ਕਰਵਾਵਾਂਗੇ ਇੱਥੇ ਪਰਚਾ ਕਰਵਾਵਾਂਗੇ ਵੱਡੇ ਪੱਧਰ ਤੇ ਉੱਪਰ ਜੋ ਵੀ ਕਾਨੂੰਨੀ ਕਰਵੀ ਚਾਹੇ ਆ ਕਿੱਥੇ ਵੀ ਸਾਨੂੰ ਕੋਰਟ ਦੇ ਵਿੱਚ ਵਕੀਲ ਕਰਨੇ ਪੈਂਦੇ ਜੋ ਕੁਝ ਵੀ ਕਰਨਾ ਪੈਂਦਾ ਇਸ ਬੰਦੇ ਤੇ ਕਰਵਾਵਾਂਗੇ ਕਰ ਸੁੱਕਾ ਨਹੀਂ ਜਾਣ ਦੇਣਾ ਧੰਨਵਾਦ ਸਾਈ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਤੂੰ ਇੱਕ ਬੱਚੀ ਨੂੰ ਕਰਨੀ ਮਿਲਣਾ ਹੁੰਦੇ ਆ ਕੇ ਗਏ ਕਿੰਨੀ ਸ਼ਰਮ ਦੇ ਉਹਦੇ ਕੋਲ ਵੀ ਕਿਤਾਬ ਪੜ੍ਹਦਾ ਹੁੰਦਾ